ਅਸੀਂ ਪੁੱਤ ਹਾਂ ਗੁਰੂ ਗੋਬਿੰਦ ਸਿੰਘ ਦੇ, ਅਸੀਂ ਧਰਮ ਬਚਾਵਣ ਆਏ ਹਾਂ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ। ਅਸੀਂ ਪੁੱਤ ਹਾਂ ਗੁਰੂ ਗੋਬਿੰਦ ਸਿੰਘ ਦੇ, ਅਸੀਂ ਧਰਮ ਬਚਾਵਣ ਆਏ ਹਾਂ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ। ਭਾਵੇਂ ਵੇਖਣ ਨੂੰ ਅਸੀਂ ਛੋਟੇ ਹਾਂ, ਪਰ ਜਿਗਰ ਪਰਬ ਤੋਂ ਵੱਡੇ ਨੇ। ਤੂੰ ਗੱਲ ਕੀ ਕਰਦਾ ਮਹਿਲਾਂ ਦੀ, ਅਸੀਂ ਕਿਲੇ ਬਣਾ ਕੇ ਛੱਡੇ ਨੇ। ਅਸੀਂ ਬੂਟੇ ਹਾਂ ਉਹ ਸਿੱਖੀ ਦੇ, ਜੋ ਧੁੱਪਾਂ ਵਿੱਚ ਵੀ ਨਹੀਂ ਸੁੱਕਦੇ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ। ਦੌਲਤ ਨੂੰ ਠੁੱਡੇ ਮਾਰਦੇ ਹਾਂ, ਨਹੀਂ ਲੋੜ ਤੇਰਿਆਂ ਹੀਰਿਆਂ ਦੀ। ਸਾਨੂੰ ਯਾਦ ਸ਼ਹਾਦਤ ਦਾਦੇ ਦੀ, ਸਿੱਖ ਆਰਿਆਂ ਦੇ ਨਾਲ ਚੀਰਿਆਂ ਦੀ। ਦੌਲਤ ਨੂੰ ਠੁੱਡੇ ਮਾਰਦੇ ਹਾਂ, ਨਹੀਂ ਲੋੜ ਤੇਰਿਆਂ ਹੀਰਿਆਂ ਦੀ। ਸਾਨੂੰ ਯਾਦ ਸ਼ਹਾਦਤ ਦਾਦੇ ਦੀ, ਸਿੱਖ ਆਰਿਆਂ ਦੇ ਨਾਲ ਚੀਰਿਆਂ ਦੀ। ਅਸੀਂ ਉਬਲ ਜਾਈਏ ਵਿੱਚ ਦੇਗਾਂ ਦੇ, ਸਿੱਖ ਕਦੇ ਮੁਕਾਇਆ ਮੁੱਕਦੇ ਨਹੀਂ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ। ਕਬੂਲ ਨਹੀਂ ਇਸਲਾਮ ਤੇਰਾ, ਸਾਡੀ ਸਿੱਖੀ ਖੰਡਿਓਂ ਤਿੱਖੀ ਏ। ਅਸੀਂ ਪੋਤੇ Hind di Chadar ਦੇ, ਤਵਾਰੀਖ ਖੂਨ ਨਾਲ ਲਿਖੀ ਏ। ਕਬੂਲ ਨਹੀਂ ਇਸਲਾਮ ਤੇਰਾ, ਸਾਡੀ ਸਿੱਖੀ ਖੰਡਿਓਂ ਤਿੱਖੀ ਏ। ਅਸੀਂ ਪੋਤੇ Hind di Chadar ਦੇ, ਤਵਾਰੀਖ ਖੂਨ ਨਾਲ ਲਿਖੀ ਏ। ਸਾਨੂੰ ਆਸ਼ੀਰਵਾਦ ਮਾਂ ਗੁਜਰੀ ਦਾ, ਅਸੀਂ ਪੈਰ ਪਿਛਾਂ ਨੂੰ ਨਹੀਂ ਪੁੱਟਦੇ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ। ਅੱਜ ਖੜੇ ਅਸੀਂ ਵਿੱਚ ਨੀਹਾਂ ਦੇ, ਸਿਦਕਾਂ ਦੀ ਕੰਧ ਉਸਾਰਨ ਲਈ। ਅਸੀਂ ਸੀਸ ਤਲੀ ਤੇ ਰੱਖ ਲਏ ਨੇ, ਤੂੰ ਕਾਲਾ ਸੀਸ ਉਤਾਰਨ ਲਈ। ਅੱਜ ਖੜੇ ਅਸੀਂ ਵਿੱਚ ਨੀਹਾਂ ਦੇ, ਸਿਦਕਾਂ ਦੀ ਕੰਧ ਉਸਾਰਨ ਲਈ। ਅਸੀਂ ਸੀਸ ਤਲੀ ਤੇ ਰੱਖ ਲਏ ਨੇ, ਤੂੰ ਕਾਲਾ ਸੀਸ ਉਤਾਰਨ ਲਈ। ਓ ਅਸੀਂ ਸੂਰਜ ਬਣ ਚਮਕਾਂਗੇ, ਕੰਧਾਂ ਵਿੱਚ ਛੁਪਾਇਆ ਨਹੀਂ ਛੁਪਦੇ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ। ਓ ਅਸੀਂ ਸੂਰਜ ਬਣ ਚਮਕਾਂਗੇ, ਕੰਧਾਂ ਵਿੱਚ ਛੁਪਾਇਆ ਨਹੀਂ ਛੁਪਦੇ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ।
ਅਸੀਂ ਪੁੱਤ ਹਾਂ ਗੁਰੂ ਗੋਬਿੰਦ ਸਿੰਘ ਦੇ, ਅਸੀਂ ਧਰਮ ਬਚਾਵਣ ਆਏ ਹਾਂ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ। ਤੇਰੇ ਜ਼ੁਲਮਾਂ ਅੱਗੇ ਨਹੀਂ ਝੁਕਦੇ, ਅਸੀਂ ਮੌਤ ਵੇਖ ਕੇ ਨਹੀਂ ਲੁਕਦੇ।